ਅੱਜ ਮੈਂ ਗੱਲ ਉਹਨਾਂ ਵੀਰਾਂ ਦੇ ਨਾਲ ਕਰਨੀ ਆ, ਉਹਨਾਂ ਪ੍ਰਚਾਰਕਾਂ ਦੇ ਨਾਲ ਕਰਨੀ ਆ, ਜਿਹੜੇ ਪ੍ਰਚਾਰ ਕਰਦੇ ਕਰਦੇ ਇਹ ਗੱਲ ਕਹਿੰਦੇ ਆ ਕਿ ਕੇਸ ਰੱਖੋ, ਦਾੜ੍ਹੇ ਰੱਖੋ, ਪੱਗਾਂ ਬੰਨ੍ਹੋ, ਅੰਮ੍ਰਿਤ ਛਕੋ ਤੇ ਫਿਰ ਤੁਸੀਂ ਸਿੱਖ ਕਹਿਲਾਓਗੇ ਔਰ ਸਿੱਖ ਬਣ ਜਾਓਗੇ। ਮੈਂ ਅੱਜ ਸਾਰੇ ਪ੍ਰਚਾਰਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਹੋ ਸਕਦਾ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਿ ਕੇਸ ਰੱਖਣ ਦੇ ਨਾਲ ਬੰਦਾ ਵਿਸ਼ੇ ਵਿਕਾਰ ਛੱਡ ਦਿੰਦਾ? ਦਾੜ੍ਹਾ ਰੱਖਣ ਦੇ ਨਾਲ ਬੰਦਾ ਵਿਸ਼ੇ ਵਿਕਾਰ ਛੱਡ ਦਿੰਦਾ? ਪੱਗ ਬੰਨ੍ਹਣ ਦੇ ਨਾਲ ਬੰਦਾ ਵਿਸ਼ੇ ਵਿਕਾਰ ਛੱਡਦਾ? ਇਹ ਸਵਾਲ ਨੇ ਸਾਰੇ ਸਾਡੇ ਮੂਹਰੇ, ਮੈਂ ਨਹੀਂ ਕਰ ਰਿਹਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੰਜਾਬ ਇਸ ਗੱਲ ਤੇ ਵਿਚਾਰ ਤੁਹਾਨੂੰ ਸਵਾਲ ਪੁੱਛਦੇ ਨੇ ਕਿ ਦਾੜ੍ਹਾ ਰੱਖਣ ਦੇ ਨਾਲ, ਕੇਸ ਰੱਖਣ ਦੇ ਨਾਲ, ਪੱਗ ਬੰਨ੍ਹਣ ਦੇ ਨਾਲ, ਅੰਮ੍ਰਿਤ ਛਕਣ ਦੇ ਨਾਲ ਸਿੱਖ ਕਹਿਲਾਉਂਦਾ, ਜਾਂ ਫਿਰ ਸਿੱਖ ਦੀ ਸੋਚ ਦੇ ਵਿੱਚ ਸਿੱਖੀ ਆ, ਜਾਂ ਸਿੱਖੀ ਬਾਣੇ ਦੀ, ਜਾਂ ਸਿੱਖੀ ਤਾਣੇ ਦੀ, ਜਾਂ ਸਿੱਖੀ ਮੱਤ ਦੀ? ਮੈਂ ਨਹੀਂ ਕਹਿ ਰਿਹਾ, ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ। ਅੱਛਾ ਜੀ, ਸਭਨਾ ਜੀਆਂ ਕਾ ਇੱਕ ਦਾਤਾ ਆ। ਤੇ ਮੈਂ ਹੈਰਾਨ ਕਈ ਵਾਰੀ ਇਸ ਗੱਲ ਤੋਂ ਹੋ ਜਾਂਦਾ ਵੀ ਜਿਹੜੇ ਪ੍ਰਚਾਰਕ ਆ, ਉਹਨਾਂ ਨੇ ਇੱਕੋ ਜ਼ੋਰ ਦਿੱਤਾ ਹੋਇਆ ਆ, ਖੰਡੇ ਬਾਟੇ ਦੀ ਪਾਹੁਲ ਲਓ, ਖੰਡੇ ਬਾਟੇ ਦੀ ਪਾਹੁਲ ਲਓ। ਹੁਣ ਮੈਂ ਤੈਨੂੰ ਇੱਕ ਸਵਾਲ ਕਰਨ ਲੱਗਾ, ਧਿਆਨ ਨਾਲ ਸੁਣਿਓ। ਜੇ ਅਸੀਂ ਇਸ ਗੱਲ ਤੇ ਜ਼ੋਰ ਨਾ ਦਈਏ ਵੀ ਤੁਸੀਂ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੋ, ਉਹਦੇ ਪੜ੍ਹਨ ਤੋਂ ਬਾਅਦ ਉਹਨੂੰ ਸਮਝੋ, ਸਮਝਣ ਤੋਂ ਬਾਅਦ ਆਪਣੇ ਜੀਵਨ ਦੇ ਵਿੱਚ ਢਾਲੋ, ਆਪਣੇ ਜੀਵਨ ਤੋਂ ਢਾਲਣ ਤੋਂ ਬਾਅਦ ਫਿਰ ਤੇਰੇ ਕਰਮ ਦੇਖੇ ਜਾਣੇ ਨੇ, ਤੇਰੇ ਕਰਮ ਦੇਖ ਕੇ ਫਿਰ ਤੈਨੂੰ ਖੰਡੇ ਦੀ ਪੌਹ ਮਿਲਣੀ ਆ। ਕੀ ਅੱਜ ਤੱਕ ਕਿਸੇ ਪ੍ਰਚਾਰਕ ਨੇ ਇਹ ਕਿਸੇ ਨੂੰ ਸਵਾਲ ਕੀਤਾ ਕਿ ਭਾਈ ਸੁਣੋ, ਕੇਸ ਰੱਖਣ ਤੋਂ ਪਹਿਲਾਂ, ਕੇਸ ਰੱਖਣ ਤੋਂ ਪਹਿਲਾਂ ਬਾਣੀ ਨੂੰ ਪ੍ਰਚਾਰੋ, ਬਾਣੀ ਨੂੰ ਪੜ੍ਹੋ, ਬਾਣੀ ਨੂੰ ਸਮਝੋ, ਬਾਣੀ ਨੂੰ ਆਪਣੇ ਜੀਵਨ 'ਚ ਢਾਲੋ। ਫਿਰ ਜਦੋਂ ਤੁਹਾਡੇ ਅੰਦਰੋਂ ਆਵਾਜ਼ ਆਈ ਵੀ ਹੁਣ ਮੈਂ ਕੇਸ ਨਹੀਂ ਕਟਾਉਣੇ, ਫਿਰ ਰੱਖੋ। ਸਾਡੇ ਪ੍ਰਚਾਰਕ ਕੀ ਕਰਦੇ ਆ? ਬਸ ਜਦੋਂ ਬਹਿੰਦੇ ਆ ਪ੍ਰਚਾਰ ਤੇ ਦੇ ਤੇਰੇ ਦੀ ਲੰਬ ਕੱਢੀ ਜਾਂਦੇ ਆ, ਅੰਮ੍ਰਿਤ ਛਕੋ, ਅੰਮ੍ਰਿਤ ਛਕੋ, ਅੰਮ੍ਰਿਤ ਛਕੋ, ਸ੍ਰੀ ਸਾਹਿਬ ਪਾਓ ਫਟਾਫਟ, ਦਾੜ੍ਹੇ ਛੱਡੋ, ਪੱਗ ਬੰਨ੍ਹੋ, ਪੱਗਾਂ ਵਾਲੇ ਹੋ ਜਾਓ। ਹੁਣ ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੀਏ ਵੀ ਜਿਹੜੀ ਸਿੱਖੀ ਆ ਕੇਸਾਂ ਦੀ ਆ, ਗੁਰੂ ਗ੍ਰੰਥ ਸਾਹਿਬ ਜੀ ਇਹ ਗੱਲ ਕਹਿੰਦੇ ਸਾਨੂੰ, ਸਿੱਖੀ ਅਕਲ ਦੀ ਆ, ਦਿਮਾਗ ਦੀ ਆ, ਕਾਮ ਬਿਰਤੀ ਦਿਮਾਗ ਚੋਂ ਚੱਲਦੀ ਆ। ਹੁਣ ਇਹਨੇ ਕੇਸ ਤਾਂ ਰੱਖੇ ਹੋਏ ਆ, ਦਾੜ੍ਹਾ ਵੀ ਛੱਡਿਆ ਹੋਇਆ, ਸਾਡਿਆਂ ਥੋੜ੍ਹੇ ਛੱਡੇ ਹੋਏ ਆ। ਜਿਹੜੇ ਸਾਡੇ ਬਾਕੀ ਲੋਕ ਆ, ਥੋੜ੍ਹੇ ਦਾੜ੍ਹੇ ਛੱਡੇ ਹੋਏ ਆ ਉਹਨਾਂ ਨੇ, ਵੱਡੇ ਵੱਡੇ ਕੀ ਆ। ਉਹ ਹੁਣ ਕੀ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਪਤਾ ਨਹੀਂ ਕਿੰਨੇ ਕਿੰਨੇ ਬਲਾਤਕਾਰੀ ਫੜੇ ਗਏ ਨੇ, ਗਾਤਰੇ ਵੀ ਪਾਏ ਹੋਏ ਸੀ, ਦਾੜ੍ਹੇ ਵੀ ਛੱਡੇ ਹੋਏ ਸੀ। ਕਿੱਥੇ ਗਈ ਸਿੱਖੀ? ਤੁਹਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਦਾਗ ਲੱਗ ਰਿਹਾ ਏ, ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਹੋਈ ਸਿੱਖੀ ਤੇ ਦਾਗ ਲੱਗ ਰਿਹਾ। ਜੇ ਤੁਸੀਂ ਅੱਜ ਤੱਕ, ਮੈਂ ਪ੍ਰਚਾਰਕਾਂ ਨੂੰ ਪੁੱਛਣਾ ਚਾਹੁੰਦਾ ਕਿ ਪਹਿਲਾਂ ਕੇਸ ਰੱਖਣ ਤੋਂ ਪਹਿਲਾਂ ਜੇ ਬਾਣੀ ਨੂੰ ਆਪਣੇ ਜੀਵਨ 'ਚ ਢਾਲਿਆ ਜਾਵੇ, ਉਹਨੂੰ ਪਤਾ ਲੱਗ ਜਾਣਾ ਮੈਂ ਕੇਸ ਨਹੀਂ ਕਟਾਉਣੇ। ਮੈਨੂੰ ਕਿਸੇ ਨੇ ਕਿਹਾ ਥੋੜ੍ਹੀ ਆ ਵੀ ਤੂੰ ਕੇਸ ਰੱਖ। ਮੈਨੂੰ ਪਤਾ ਲੱਗ ਗਿਆ ਇਹਨਾਂ ਦੀ ਇਹ ਜਿਹੜੇ ਕੇਸ ਹੈ, ਜਿਹੜਾ ਦਾੜ੍ਹਾ ਆ, ਪੱਗ ਆ ਸਿਰ ਤੇ, ਇਹਦੀ ਅਹਿਮੀਅਤ ਕੀ ਆ, ਇਹ ਹੈ ਕੀ ਆ। ਜਦੋਂ ਮੈਨੂੰ ਪਤਾ ਲੱਗਾ ਤਦ ਹੀ ਮੈਂ ਰੱਖੇ ਨਾ। ਤੁਸੀਂ ਬਿਨਾਂ ਪ੍ਰਚਾਰ ਪ੍ਰਚਾਰ ਕੇ ਬਸ, ਬਸ। ਹੁਣ ਕਿੰਨੇ ਲੋਕ ਐਸੇ ਆ ਜਿਨ੍ਹਾਂ ਨੇ ਦਾੜ੍ਹੇ ਵੀ ਛੱਡੇ ਹੋਏ, ਪੱਗਾਂ ਵੀ ਬੰਨ੍ਹੀਆਂ ਹੋਈਆਂ ਤੇ ਸੰਸਾਰ ਦੇ ਵਿੱਚ ਗੁੰਡਾਗਰਦੀ ਕਰ ਰਹੇ ਆ, ਸਿੱਖੀ ਦੇ ਨਾਮ ਤੇ ਧੰਦਾ ਕਰ ਰਹੇ ਆ।